ਇੰਡੀਆ ਤੋਂ ਬਾਹਰ ਬੈਠੇ ਸਾਰੇ ਹੀ NRI ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ ਤੁਸੀਂ ਕਰੋਨਾ ਕਾਲ ਦੇ ਵਿੱਚ ਜਾਂ 2023 ਦੇ ਵਿੱਚ ਜਿਹੜੇ ਫਲੱਡ ਆਏ ਤੇ NRI ਭਰਾਵਾਂ ਨੇ ਸਾਡੇ ਨੇ ਫਾਈਨੈਂਸ਼ਲੀ ਜਾਂ ਆਪ ਆ ਕੇ ਵੀ ਬੜੀ ਹੈਲਪ ਕੀਤੀ ਔਰ ਗਰਾਊਂਡ ਵਰਕ ਤੇ ਕੰਮ ਕੀਤਾ, ਤੇ ਅੱਜ ਫਿਰ ਸਾਨੂੰ ਲੋੜ ਹੈ। ਪੰਜਾਬ 'ਚ ਅਸਲੇ 8-9 ਡਿਸਟ੍ਰਿਕਟ ਨੇ ਜਿਨ੍ਹਾਂ ਦੀ ਬਹੁਤ ਬੁਰੀ ਹਾਲਤ ਹੈ, ਜਿਨ੍ਹਾਂ ਚੋਂ ਅਗਰ ਕਿਹਾ ਜਾਏ ਤਾਂ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਤੇ ਫਿਰੋਜ਼ਪੁਰ ਜਾਂ ਫਾਜ਼ਿਲਕਾ। ਸੋ ਇਹਨਾਂ 'ਚ ਕਾਫੀ ਤਕਰੀਬਨ ਸਾਰੇ ਅਗਰ ਦੇਖੀਏ ਤਾਂ 9 ਡਿਸਟ੍ਰਿਕਟ ਜਿਹੜੇ ਅਸਲੇ ਸਫਰ ਕਰ ਰਹੇ ਆ ਔਰ ਇਹਨਾਂ 'ਚ ਜਿਹੜੀ ਕੈਲਕੂਲੇਸ਼ਨ ਹੋਈ ਹੈ, ਤਕਰੀਬਨ ਤਕਰੀਬਨ 1300 ਦੇ ਕਰੀਬ ਜਿਹੜਾ ਪਿੰਡ ਹੈਗਾ ਜਿਹੜਾ ਇਸ ਵੇਲੇ ਪਾਣੀ ਦੀ ਲਪੇਟ 'ਚ ਆਇਆ ਹੋਇਆ, ਜਿੱਥੇ 5-5 6-6 ਫੁੱਟ ਪਾਣੀ ਵੀ ਖੜਾ, ਫਸਲਾਂ ਤਬਾਹ ਹੋ ਗਈਆਂ ਨੇ ਔਰ ਤਕਰੀਬਨ ਜੇ ਕਿਹਾ ਜਾਏ ਤਾਂ 70-80 ਹਜ਼ਾਰ ਪਸ਼ੂ ਐਸਾ ਜਿਹੜਾ ਕਿ ਇਸ ਲਈ ਚਾਰੇ ਤੋਂ ਬੈਠਾ ਹੋਇਆ। ਤੇ ਅੱਜ ਸਾਨੂੰ ਸਾਰਿਆਂ